ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਤੁਰੇ ਹੋਏ ਹਾਂ। ਅਸੀਂ ਸਵੇਰ ਤੋਂ ਬਾਬਾ ਜੀ ਆ ਗਏ ਹਾਂ 8 ਵਜੇ ਤੋਂ। ਅਸੀਂ ਦੋ ਟਰਾਲੀਆਂ ਲੰਗਰ ਦੀਆਂ, ਦੋ ਟਰਾਲੀਆਂ ਪਾਣੀ ਦੀਆਂ ਲੈ ਕੇ ਪਹੁੰਚੇ ਹਾਂ ਤੇ ਸਾਡੇ ਪਿੱਛੇ ਟਰੱਕ ਵੀ ਲੱਗੇ ਹੋਏ ਨੇ ਚਾਰੇ ਦੇ ਤੇ ਜੋ ਡੰਗਰਾਂ ਲਈ ਰਾਸ਼ਨ ਹੈ ਉਹ ਵੀ ਲੈ ਕੇ ਆਏ ਹਾਂ ਆਪਾਂ। ਤੇ ਸਾਡੀ ਸਾਰੀ ਜਥੇਬੰਦੀ, ਸਾਡੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਦੇ ਫਾਦਰ ਸਾਹਿਬ ਬਾਪੂ ਤਰਸੇਮ ਸਿੰਘ ਹੋਣੀ ਵੀ ਆਏ ਨੇ, ਉਹ ਵੀ ਸਾਡੇ ਨਾਲ ਅੱਗੇ ਕਿਸ਼ਤੀਆਂ ਲੈ ਕੇ ਗਏ ਨੇ ਤੇ ਉਹ ਅੱਗੇ ਪਾਣੀ ਪਿੰਡਾਂ 'ਚ ਪ੍ਰੋਵਾਈਡ ਕਰਾ ਰਹੇ ਨੇ। ਤੇ ਘੱਟੋ ਘੱਟ ਮੈਨੂੰ ਲੱਗਦਾ ਵੀ 200-250 ਪਿੰਡ ਜਿਹੜਾ ਜੋ ਹੜ੍ਹ ਦੀ ਮਾਰ ਹੇਠ ਆਇਆ ਹੋਇਆ ਤੇ ਉੱਥੇ ਸਾਰੀ ਸੰਗਤ, ਜਿੰਨੀ ਵੀ ਸੰਗਤ ਆ, ਸਾਰੀ ਰਲ ਮਿਲ ਕੇ ਇਕੱਠੇ ਹੋ ਕੇ ਸੇਵਾ ਕਰ ਰਹੀ ਆ। ਪਰ ਹਾਲਾਤ ਬਦ ਤੋਂ ਬਦਤਰ ਬਣਦੇ ਜਾ ਰਹੇ ਨੇ, ਕਿਉਂਕਿ ਕਿਸ਼ਤੀਆਂ ਦਾ ਪ੍ਰਬੰਧ ਹੈ ਨਹੀਂ ਆ, ਪਾਣੀ ਜਿਹੜਾ 5-5, 10-10 ਫੁੱਟ ਅੱਗੇ ਚੜ੍ਹਿਆ ਹੋਇਆ ਰੋਡ ਤੇ, ਤੇ ਇਸ ਕਰਕੇ ਸਾਨੂੰ ਕਿਸ਼ਤੀਆਂ ਦੇ ਪ੍ਰਬੰਧ ਦੀ ਲੋੜ ਆ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਕਿਸ਼ਤੀਆਂ ਵੱਧ ਤੋਂ ਵੱਧ ਪ੍ਰੋਵਾਈਡ ਕੀਤੀਆਂ ਜਾਣ, ਕਿਉਂਕਿ 200-250 ਪਿੰਡ 'ਚ ਮੈਨੂੰ ਲੱਗਦਾ ਘੱਟੋ ਘੱਟ ਪੰਜ ਸੱਤ ਕਿਸ਼ਤੀਆਂ ਹੀ ਆ, ਅਸੀਂ ਜੋ ਦੇਖ ਕੇ ਆਏ ਹਾਂ। ਪਰ ਇਹ ਜਿਹੜੀ ਸੰਗਤ ਆ, ਜਿਹੜੇ ਪਿੰਡਾਂ ਦੇ ਲੋਕ ਨੇ, ਉਹ ਕੋਠਿਆਂ ਤੇ ਚੜ੍ਹੇ ਹੋਏ ਨੇ, ਉੱਥੇ ਪ੍ਰਬੰਧ ਜਾ ਰਿਹਾ, ਪਰ ਮੁਸ਼ਕਲ ਬਹੁਤ ਆ ਰਹੀ ਹੈ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਕੁਛ ਤੇ ਕੁਦਰਤੀ ਆਫਤ, ਕੁਛ ਕਿ ਲੱਗਦਾ ਕਿ ਮੈਨ ਮੇਡ ਹੈ ਕਿ ਇੱਕਦਮ ਹੀ ਇੰਨਾ ਪਾਣੀ ਛੱਡ ਦੇਣਾ ਕਿ ਲੋਕੀ ਸੁੱਤੇ ਸੁੱਤੇ ਹੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣ ਗਿਆ ਉਹਨਾਂ ਨਾਲ। ਤੇ ਕਈ ਪਿੰਡ ਜਿਹੜੇ ਆ ਪਾਣੀ ਦੇ ਵਿੱਚ ਘਿਰੇ ਹੋਏ ਆ, ਉੱਥੇ ਕੋਈ ਪਹੁੰਚ ਨਹੀਂ ਹੋ ਰਹੀ। ਅਸੀਂ ਉੱਥੋਂ ਕਲਗੀਧਰ ਟਰਸਟ ਨੇ ਤਿੰਨ ਚਾਰ ਬੇੜੀਆਂ ਭੇਜੀਆਂ ਤੇ ਉਹਦੇ ਨਾਲ ਅਸੀਂ ਪੰਜਾਂ ਚੌਂ ਪਿੰਡਾਂ 'ਚ ਜਾ ਕੇ ਆਏ ਹਾਂ ਤੇ ਉੱਥੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਉੱਥੇ ਪਹੁੰਚ ਨਹੀਂ ਹੋ ਸਕੀ ਅਜੇ ਤੱਕ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇੱਥੇ ਦਿਖਾਇਆ ਕੁਛ ਜਾ ਰਿਹਾ ਕਿ ਇੱਥੇ NDRF ਦੀਆਂ ਟੀਮਾਂ ਇੱਥੇ ਬੈਠੀਆਂ ਵਾ, ਪਰ ਉਧਰ ਅੱਗੇ ਅਸੀਂ ਜਾ ਕੇ ਆਏ ਹਾਂ, ਉਧਰ ਕੋਈ ਨਹੀਂ ਉੱਥੇ ਹੈਗਾ ਤੇ ਬਹੁਤ ਬੁਰੇ ਹਾਲਾਤ ਆ। ਤੇ ਅਸੀਂ ਤੇ ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਥੋੜ੍ਹਾ ਜਿਹਾ ਜਾਗੋ ਕਿ ਇਹ ਲੋਕ ਬੜੇ ਬਹੁਤ ਮੁਸੀਬਤ 'ਚ ਘਿਰੇ ਹੋਏ ਆ। ਉਹਨਾਂ ਨੂੰ ਮਤਲਬ ਜੇ ਰਾਤ ਬਰਾਤ ਕਿਸੇ ਨੂੰ ਕੋਈ ਬਿਮਾਰੀ ਸ਼ਮਾਰੀ ਆ ਜਾਏ ਤੇ ਕਿੱਧਰ ਜਾਣਗੇ? ਇਸ ਕਰਕੇ ਤੁਸੀਂ ਕੋਈ ਵਧੀਆ ਪ੍ਰਬੰਧ ਕਰੋ। ਤੇ ਬਾਕੀ ਮੇਰੇ ਖਿਆਲ ਹੈ ਕਿ ਸੰਗਤਾਂ ਬਹੁਤ ਵੱਡੀ ਤਾਦਾਦ 'ਚ, ਸਾਡੀ ਟੀਮ ਕੱਲ੍ਹ ਦੀ ਲੱਗੀ ਹੋਈ ਆ ਤੇ ਅੱਜ ਵੀ ਅਸੀਂ ਬਹੁਤ ਘਰਾਂ 'ਚ ਰਾਸ਼ਨ ਪਾਣੀ ਉਹ ਉੱਥੇ ਪਹੁੰਚਾ ਕੇ ਆਏ ਆ, ਲੰਗਰ ਪਾਣੀ। ਤੇ ਹੋਰ ਵੀ ਉੱਥੇ ਪਹੁੰਚਣ ਦੇ ਖਾਲੀ ਇੱਥੇ ਪਿੱਛੇ ਸਮਾਨ ਤੇ ਬਹੁਤ ਆ, ਲੇਕਿਨ ਉੱਥੇ ਪਹੁੰਚਾਉਣ ਦਾ ਸਾਧਨ ਜਿਹੜੇ ਬਹੁਤ ਘੱਟ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਥੋੜ੍ਹਾ ਜਿਹਾ ਪਾਣੀ ਅਜੇ ਵੀ ਮੇਰੇ ਖਿਆਲ ਹੈ ਕਿ ਵਧ ਹੀ ਰਿਹਾ ਕਿ ਅਸੀਂ ਜੋ ਲੰਘ ਕੇ ਆਏ ਆ ਤੇ ਆਹ ਕਲਾਨੌਰ ਦੇ ਨਾਲ ਨਾਲ ਨੇੜੇ ਬਹੁਤ ਜਿਹੜੇ ਵੱਡੀ ਸਪੀਡ ਨਾਲ ਪਾਣੀ ਵਧ ਰਿਹਾ ਤੇ ਇਹਦੇ ਨਾਲ ਮੇਰੇ ਖਿਆਲ ਹੈ ਕਿ ਬਹੁਤ ਵੱਡਾ ਨੁਕਸਾਨ ਹੋਣ ਦੇ ਹੋਰ ਵੀ ਚਾਂਸ ਆ। ਇਸ ਕਰਕੇ ਇਹ ਪ੍ਰਸ਼ਾਸਨ ਨੂੰ ਵੀ ਆਪਣੀ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਹੈ ਵਧੀਆ ਤਰੀਕੇ ਨਾਲ। ਅਸੀਂ ਇਹ ਕੇਂਦਰ ਸਰਕਾਰ ਨੂੰ ਵੀ ਇਹ ਜਿਹੜਾ ਕਿ ਕੁਦਰਤੀ ਆਫਤ ਜਿਹੜੀ ਹੈ, ਇਹਨੂੰ ਕਿ ਰਾਸ਼ਟਰੀ ਆਫਤ ਮੰਨਿਆ ਜਾਣਾ ਚਾਹੀਦਾ, ਕਿਉਂਕਿ ਇਹਦੇ 'ਚ ਬਹੁਤ ਵੱਡੀ ਪੱਧਰ ਤੇ ਬਹੁਤ ਕਿਲੋਮੀਟਰਾਂ 'ਚ, ਪਤਾ ਨਹੀਂ ਕਿੰਨੇ ਕੁ ਕਿਲੋਮੀਟਰਾਂ 'ਚ ਨੁਕਸਾਨ ਹੋ ਗਿਆ, ਕਿੰਨੇ ਕੁ ਘਰ ਜਿਹੜੇ ਪਾਣੀ 'ਚ ਘਿਰ ਗਏ ਆ। ਉਹ ਆਉਣ ਵਾਲੇ ਸਮੇਂ 'ਚ ਉਹਨਾਂ 'ਚ ਕਈਆਂ 'ਚ ਕਈ ਕਈ ਮੁਸ਼ਕਲਾਂ ਆ ਸਕਦੀਆਂ, ਕਈਆਂ ਦੇ ਘਰ ਦੁਬਾਰਾ ਬਣਾਉਣੇ ਪੈ ਸਕਦੇ ਆ ਤੇ ਜ਼ਮੀਨਾਂ ਮੇਰੇ ਖਿਆਲ ਹੈ ਕਿ ਪਤਾ ਨਹੀਂ ਕਿੰਨਾ ਚਿਰ ਇਹ ਫਸਲ ਨਾ ਹੋ ਸਕੇ ਜਿੰਨਾ ਪਾਣੀ ਆ। ਤੇ ਇਸ ਕਰਕੇ ਸਰਕਾਰ ਨੂੰ ਖੁੱਲ੍ਹੇ ਦਿਲ ਨਾਲ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹਨਾਂ ਨੂੰ ਯੋਗ ਮੁਆਵਜ਼ਾ ਜਾਂ ਇਹਨਾਂ ਦੇ ਜੋ ਬੈਂਕ ਦੀਆਂ ਲਿਮਟਾਂ ਸਾਰੀਆਂ ਇਹਨਾਂ ਨੂੰ ਮਾਫ ਕੀਤੀਆਂ ਜਾਣੀਆਂ ਚਾਹੀਦੀਆਂ, ਸਾਰਾ ਕੁਝ ਜਿਹੜਾ ਕਿ ਬਹੁਤ ਬਹੁਤ ਵੱਡੀ ਤਰਾਸਦੀ ਆ। ਇਸ ਕਰਕੇ ਸਾਰਿਆਂ ਨੂੰ ਅਸੀਂ ਤੇ ਜੀ ਪਹਿਲਾਂ ਤੇ ਉਧਰ ਸੁਲਤਾਨਪੁਰ ਲੋਧੀ ਸ਼ੁਰੂ ਤੋਂ ਸੀਗਾ, ਉਹ ਉਧਰ ਸੀਗਾ, ਫਿਰ ਅੱਗੇ ਫਿਰੋਜ਼ਪੁਰ ਸਾਈਡ ਆ, ਇਧਰ ਪੱਟੀ ਤਰਨਤਾਰਨ ਸਾਈਡ ਆ, ਉਧਰ ਵੀ ਸਾਡੇ ਕੈਂਪ ਲੱਗੇ ਹੋਏ ਆ। ਤੇ ਹੁਣ ਅਸੀਂ ਇੱਧਰ ਵੀ ਸਾਡੀ ਟੀਮ ਨੇ ਇੱਕ ਪੱਕਾ ਕੈਂਪ ਇੱਥੇ ਲਾ ਦਿੱਤਾ ਵਾ ਤੇ ਅਸੀਂ ਹੋਰ ਵੀ ਜਿੱਥੇ ਜਿੱਥੇ ਲੋੜ ਪਊਗੀ, ਉਧਰ ਇੱਕ ਡੇਰੇ ਸਾਈਡ ਤੇ ਵੀ ਲੱਗਾ ਹੋਇਆ। ਇਸ ਕਰਕੇ ਅਸੀਂ ਤੇ ਜਿੰਨਾ ਵੱਧ ਤੋਂ ਵੱਧ ਸਹਿਯੋਗ, ਪਰ ਫਿਰ ਵੀ ਇਹ ਇੱਕ ਆਫਤ ਬਹੁਤ ਵੱਡੀ ਹੈ, ਇਹ ਇਕੱਲੀ ਇਕੱਲੀ ਧਿਰ ਦੇ ਇੱਕ ਵੱਸ ਦੀ ਗੱਲ ਨਹੀਂ ਗੀ। ਅਸੀਂ ਸਾਰੀਆਂ ਹੀ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਵੀ ਅਪੀਲ ਕਰਦੇ।